ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਤੁਹਾਨੂੰ ਪਤਾ ਵੀ ਅੱਜ ਆਪਣੇ ਥਾਣਾ ਬਰੀ ਵਾਲੇ ਦੇ ਮੁੱਖ ਅਫਸਰ ਸਰਦਾਰ ਜਗਸੀਰ ਸਿੰਘ ਜੀ ਆਏ ਆ ਤੇ ਅੱਜ ਅਸੀਂ ਇਹਨਾਂ ਨੇ ਬੱਚਿਆਂ ਨੂੰ ਉਤਸ਼ਾਹ ਕੀਤਾ ਹੈਗਾ ਵੀ ਨਸ਼ਿਆਂ ਤੋਂ ਦੂਰ ਰਹਿਣ ਲਈ, ਤੇ ਅੱਜ ਅਸੀਂ ਇਹਨਾਂ ਦੇ ਚਰਨ ਕਮਲਾਂ ਨਾਲ ਅਸੀਂ ਬੂਟੇ ਲਾਉਣ ਲੱਗੇ ਆ। ਤੇ ਆਜੋ ਸਰ ਜੀ, ਲੱਗੇ ਜੀ ਬੂਟੇ।
ਬਸ ਐਡ ਦਾ ਕੋਈ ਨਹੀਂ।
ਕੋਈ ਨਾ ਕੱਢ ਪੱਤੇ ਰੁਕ ਜਾਣਗੇ।
ਚਲੋ।
ਚਲੋ।